ਮੰਮੀ ਜੀ ਕਿੱਥੇ ਗਏ?
ਮੰਮੀ ਬਾਹਰ ਹੀ ਗਏ ਆਪਣੇ ਰੂਮ 'ਚ।
ਅੱਛਾ ਅੱਛਾ।
ਸਾਹਿਲ ਆਇਆ ਸੀ?
ਹਾਂਜੀ, ਉਹ ਤੇ ਆਇਆ ਸੀ। ਚਾਹ ਪਾਣੀ ਪੀ ਕੇ ਫਿਰ ਛੇਤੀ ਚਲ ਗਿਆ ਵਿਚਾਰਾ।
ਮੈਂ ਤੈਨੂੰ ਕਿਹਾ ਵੀ ਸੀ ਰੱਖ ਲਓ ਉਹਨੂੰ। ਮੈਨੂੰ ਵੀ ਫੋਨ ਸਗੋਂ ਚੇਚਾ ਕੀਤਾ ਸੀ ਵੀ ਚੱਲ ਆ ਜਾ ਆਪਣਾ ਸਮਾਨ ਲੈ ਕੇ। ਸਮਾਨ ਨਹੀਂ ਲਿਆਇਆ ਨਾਲ?
ਨਹੀਂ ਨਹੀਂ ਅਮਨ, ਉਹ ਤੇ ਇੰਟਰਵਿਊ ਦੇਣ ਆਇਆ ਸੀ ਤੇ ਕਹਿੰਦਾ, ਮੈਂ ਕਿਹਾ ਚੱਲ ਦੀਦੀ ਨੂੰ ਮਿਲਦਾ ਜਾਨਾ ਵਾਂ, ਨਾਲੇ ਭਾਜੀ ਦਾ ਵੀ ਕਹਿੰਦਾ ਫੋਨ ਆਇਆ ਸੀ। ਪਰ ਜੇ ਇੱਥੇ ਲਿਆਉਣਾ ਤੇ ਫਿਰ ਤੁਹਾਨੂੰ ਪਤਾ ਸਮਾਨ ਸਮੂਨ ਤੇ ਲਿਆਉਣਾ ਹੀ ਪਊਗਾ ਨਾ ਉਹਦਾ ਨਾਲ।
ਮੈਂ ਸ਼ਦਾਈ ਨੂੰ ਪੱਕਾ ਕੀਤਾ ਸੀ ਵੀ ਸਮਾਨ ਨਾਲ ਹੀ ਲੈ ਕੇ ਜਾਈਂ ਹੁਣ। ਮੈਂ ਕਿਹਾ ਪਹਿਲਾਂ ਘਰ ਸਮਾਨ ਛੱਡ ਦੀਂ, ਫਿਰ ਚੱਲ ਜੀਂ ਇੰਟਰਵਿਊ ਤੇ। ਉਹ ਵਾਪਸੀ ਤੇ ਆਇਆ ਹੋਣਾ ਫਿਰ। ਚੱਲ ਕੋਈ ਨਹੀਂ, ਕਰ ਦੋ ਫੋਨ ਉਹਨੂੰ ਤੇ ਉਹਨੂੰ ਕਹਿ ਆ ਜਾ ਫਿਰ।
ਵਾਪਸੀ ਤੇ ਆਇਆ। ਮੇਰਾ ਇਰਾਦਾ ਸਵੇਰੇ ਮੈਂ ਆਪ ਜਾਊਂਗੀ ਤੇ ਨਾਲੇ ਮੈਂ ਕਿਹਾ ਘਰ ਚੰਗੀ ਤਰ੍ਹਾਂ ਸਮਾਨ ਸਮੂਨ ਸਾਂਭ ਆਊਂਗੀ ਸਾਰਾ, ਅਲਮਾਰੀਆਂ 'ਚ ਵੀ, ਤੇ ਇਹਦਾ ਪੈਕ ਕਰਕੇ ਸਮਾਨ ਸਾਰਾ ਤੇ ਫਿਰ ਮੈਂ ਇਹਨੂੰ ਨਾਲ ਹੀ ਲੈ ਆਊਂਗੀ।
ਹਾਂ, ਚਲੋ ਚੰਗੀ ਗੱਲ ਹੈ। ਸਮਾਨ ਚੰਗੀ ਤਰ੍ਹਾਂ ਨਾ ਨਾਲ ਲਾ ਕੇ ਉਹਨੂੰ ਕਰਾ ਲਿਓ ਪੈਕ ਤੇ ਤਾਲੇ ਵਗੈਰਾ ਚੈੱਕ ਕਰ ਲਿਓ ਚੰਗੀ ਤਰ੍ਹਾਂ।
ਅਮਨ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ ਕਿ ਮੰਮੀ ਜੀ ਤਾਂ ਨਾ ਇਤਰਾਜ਼ ਕਰਨਗੇ ਨਾ, ਜਿਵੇਂ ਕਰਦੇ ਆ?
ਉਹ ਨਹੀਂ।
ਪਲੀਜ਼ ਸਾਹਿਲ ਸਾਹਮਣੇ ਉਦਾਂ ਨਾ ਕਰਨਾ।
ਟੈਨਸ਼ਨ ਨਾ ਲਓ ਯਾਰ ਤੁਸੀਂ। ਮੰਮੀ ਨੇ ਕੀ ਇਤਰਾਜ਼ ਕਰਨਾ, ਸਗੋਂ ਵਧੀਆ ਵਾ, ਘਰ 'ਚ ਥੋੜਾ ਹੈਲਪ ਵੀ ਕਰ ਦਿਆ ਕਰੂਗਾ ਤੁਹਾਡੀ ਬਾਜ਼ਾਰ ਬਜ਼ੂਰ ਦੀ, ਤੇ ਨਾਲੇ ਇੱਥੇ ਰਹੂਗਾ ਤੇ ਦੇਖਭਾਲ ਵੀ ਸਹੀ ਤਰ੍ਹਾਂ ਹੋ ਜਾਊਗੀ, ਨਾਲੇ ਕੋਈ ਕੰਮ ਸੈੱਟ ਕਰਵਾ ਦਾਂਗੇ ਉਹਦਾ। ਹੁਣ ਮੇਰੇ ਖਿਆਲ ਨਾਲ ਉਹ ਕਹਿਣ ਦੱਸਣ ਡਿਆ ਸੀ ਮੈਨੂੰ ਫਾਈਨਲ, ਮੈਂ ਕਹਿੰਦਾ ਯਾਰ ਕੀ ਹੋ ਜਾਣੇ ਮੇਰੇ, ਫਾਈਨਲ ਹੀ ਆ ਐਗਜ਼ਾਮ ਉਹਦੇ। ਤੇ ਫਿਰ ਕੋਈ ਜੌਬ ਦੇਖਾਂਗੇ, ਨਾ ਹੋਊਗਾ ਕੋਈ ਬਿਜ਼ਨਸ ਕਰਾ ਦਾਂਗੇ।
ਮੇਰੀ ਗੱਲ ਸੁਣੋ, ਹੈਲਪ ਦੀ ਗੱਲ ਚਲੋ ਥੋੜਾ ਬਹੁਤਾ ਕਰਾਓ, ਉਹ ਤੇ ਠੀਕ ਆ, ਪਰ ਜੇ ਜ਼ਿਆਦਾ ਹੀ ਬੱਚੇ ਨੂੰ ਕੰਮ ਕਵਾਂਗੇ ਨਾ ਤੇ ਉਹਨੇ ਸੋਚਣਾ ਵਾ ਕਿ ਸ਼ਾਇਦ ਮੈਂ ਇੱਥੇ ਰਹਿਣ ਡਿਆ ਵਾਂ ਤੇ ਤਾਂ ਮੈਨੂੰ ਜ਼ਿਆਦਾ ਕੰਮ ਕਹਿੰਦੇ ਆ। ਸਮਝਦੇ ਪਏ ਹੋ ਨਾ?
ਨਹੀਂ ਸੋਚਦਾ ਉਹ, ਇਦਾਂ ਦਾ ਨਹੀਂ ਹੈ, ਮਿਹਨਤੀ ਬੱਚਾ ਵਾ। ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਕੱਲ ਜਾ ਕੇ ਨਾ ਉਹਨੂੰ ਲੈ ਆਇਓ ਨਾਲ ਹੀ, ਕਰ ਦੋ ਉਹਨੂੰ ਫੋਨ, ਤੇ ਸਮਾਨ ਸਮੂਨ ਜਿਹੜਾ ਉਹਨੇ ਪੈਕ ਕਰਨਾ ਕਰ ਲੂਗਾ।
ਉਹ ਤੇ ਕਹਿ ਗਿਆ ਮੈਨੂੰ, ਕਹਿੰਦਾ ਦੀਦੀ ਤੁਸੀਂ ਆ ਜਿਓ ਤੇ ਫਿਰ ਆਪਾਂ ਸਾਰਾ ਸਾਂਭ ਸੂੰਭ ਕੇ ਤੇ ਸਮਾਨ ਤੇ ਫਿਰ ਆਪਾਂ ਆ ਜਾਵਾਂਗੇ, ਨਾਲ ਹੀ ਆ ਜਾਊਂਗਾ ਮੈਂ ਤੁਹਾਡੇ। ਮੈਂ ਫਿਰ ਕੱਲ ਤੁਸੀਂ ਜਦੋਂ ਚੱਲ ਜਾਓਗੇ ਨਾ ਤੇ ਮਗਰੋਂ ਫਿਰ ਜਾਵਾਂਗੀ ਘਰ।
ਕੋਈ ਨਹੀਂ, ਕੋਈ ਨਹੀਂ।
ਨਾਲੇ ਲਾਗੇ ਮੈਂ ਕਹਿ ਕੂ ਆਊਂਗੀ ਕਿਸੇ ਨੂੰ ਕਿ ਧਿਆਨ ਰੱਖਿਓ, ਘਰ ਫਿਰ ਖਾਲੀ ਆ।
ਆਹੋ, ਠੀਕ ਆ।
ਪਤਾ ਨਹੀਂ ਇਹਦੀ ਜਿੱਪ ਨੂੰ ਕੀ ਹੋ ਗਿਆ ਵਾ, ਚੱਲੀ ਤੇ ਹੈ ਵਾ। ਹਾਏ, ਅਜੇ ਤੇ ਕਿੰਨੇ ਕੱਪੜੇ ਪਏ ਆ। ਜਿੰਨੀ ਮਰਜ਼ੀ ਅਲਮਾਰੀ ਸੈੱਟ ਕਰੋ, ਝੱਟ ਹੀ ਉਥਲ ਪੁਥਲ ਹੋ ਜਾਂਦੀ ਆ। ਹਜੇ ਮੇਰਾ ਸਾਰਾ ਘਰ ਦਾ ਕੰਮ ਕਰਨ ਵਾਲਾ ਪਿਆ ਵਾ। ਇਹ ਸਾਰਾ ਖਾਨਾ ਉਹ ਵੀ ਠੀਕ ਕਰਨ ਵਾਲਾ ਵਾ, ਖਲਾਰਾ ਪਾ ਤੇ ਬੈਠੀ ਆ। ਸਾਹਿਲ ਨੂੰ ਵੀ ਫੋਨ ਕਰਨਾ ਹਾਲੇ। ਪਤਾ ਨਹੀਂ ਸਾਹਿਲ ਕਿੱਥੇ, ਫੋਨ ਹੀ ਨਹੀਂ ਚੁੱਕਣ ਡਿਆ।
ਭਾਬੀ।
ਆ ਜਾਓ ਦੀਦੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਹੋਰ ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਭਾਜੀ। ਹੋਰ ਸੁਣਾਓ, ਠੀਕ ਠਾਕ?
ਹੋਰ ਕੀ ਹਾਲ ਆ?
ਬਸ ਵਧੀਆ, ਆ ਜਾਓ ਬੈਠੋ।
ਮੰਮੀ ਨਹੀਂ ਦਿਸਣ ਡਏ, ਮੰਮੀ ਕਿੱਥੇ ਗਏ?
ਦੀਦੀ, ਮੰਮੀ ਜੀ ਨਾ ਠੀਕ ਨਹੀਂ ਸੀ ਹੈਗੇ ਤੇ ਉਹ ਦਵਾਈ ਲੈਣ ਗਏ ਆ, ਆਏ ਨਹੀਂ ਹਜੇ ਤੱਕ। ਮੈਂ ਤੇ ਆਪ ਵੇਖਦੀ ਪਈ ਆ।
ਠੀਕ ਨਹੀਂ? ਠੰਡ ਬੜੀ ਆ ਨਾ, ਤਾਂ ਕਰਕੇ ਤਬੀਅਤ ਖਰਾਬ ਹੋ ਗਈ ਹੋਣੀ ਉਹਨਾਂ ਦੀ।
ਦੀਦੀ, ਤੁਹਾਨੂੰ ਪਤਾ ਹੀ ਆ, ਠੰਡ ਤੇ ਵਾਧੂ ਪੈਂਦੀ ਆ। ਇੰਨੀ ਵੀ ਤਬੀਅਤ ਖਰਾਬ ਨਹੀਂ ਆ, ਸਿਰਫ ਵੈਸੇ ਖਾਂਸੀ ਖੁੰਸੀ ਉਹਨਾਂ ਨੂੰ ਆਉਂਦੀ ਸੀ ਤੇ ਕਹਿੰਦੇ ਮੈਂ ਦਵਾਈ ਲੈ ਆਵਾਂ। ਕੋਈ ਨਹੀਂ, ਆਉਂਦੇ ਹੀ ਹੋਣੇ ਆ। ਤੁਸੀਂ ਬੈਠੋ, ਮੈਂ ਚਾਹ ਪਾਣੀ ਲੈ ਕੇ ਆਈ।
ਪਾਣੀ ਲੈ ਆਈਂ, ਗਰਮ ਕਰਕੇ ਲੈ ਆਈਂ ਪਾਣੀ ਥੋੜਾ।
ਹਾਂਜੀ ਭਾਜੀ, ਬੈਠੋ ਤੁਸੀਂ।
ਭਾਬੀ ਪਾਣੀ ਲੈਣ ਗਈ, ਨਹੀਂ ਮੁੜੀ।
ਆ ਲਓ ਭਾਜੀ। ਦੀਦੀ ਲਓ।
ਠੰਡਾ ਹੀ ਪਾਣੀ ਲਿਆਤਾ ਵਾ, ਕਿਹਾ ਵੀ ਸੀ ਥੋੜਾ ਜਿਹਾ ਕੋਸਾ ਕਰ ਲੈ।
ਨਹੀਂ ਦੀਦੀ, ਮੈਂ ਤੇ ਕੋਸਾ ਕੀਤਾ ਵਾ।
ਬਰਫ਼ ਵਰਗਾ ਪਾਣੀ ਆ।
ਠੰਡ ਜ਼ਿਆਦਾ, ਛੇਤੀ ਠੰਡਾ ਹੋ ਜਾਂਦਾ। ਥੋੜਾ ਕੀਤਾ ਹੋਣਾ ਕੋਸਾ ਹਨਾ।
ਤੇ ਮੰਮੀ ਕਦੋਂ ਕੁ ਆਉਣਗੇ, ਪਤਾ ਕੁਛ?
ਪਤਾ ਨਹੀਂ ਦੀਦੀ, ਹੁਣ ਫੋਨ ਤੇ ਨਾਲ ਨਹੀਂ ਲੈ ਕੇ ਗਏ। ਕੋਈ ਗੱਲ ਨਹੀਂ, ਆ ਜਾਂਦੇ ਨੇ। ਤੁਸੀਂ ਬੈਠੋ, ਚਾਹ ਧਰ ਆਈ ਆ ਮੈਂ।
ਅੱਛਾ ਅੱਛਾ, ਚੱਲ ਠੀਕ ਆ।
ਹੋਰ ਸੁਣਾਓ, ਪਰਿਵਾਰ ਠੀਕ ਠਾਕ? ਮਾਸੀ ਜੀ ਹੋਣਾਂ ਨੂੰ ਨਾਲ ਲੈ ਆਉਣਾ ਸੀ।
ਨਹੀਂ ਨਹੀਂ, ਠੰਡ ਬਹੁਤ ਆ, ਉਹਨਾਂ ਨੇ ਕਿੱਥੇ ਆਉਣਾ ਸੀ। ਅਸੀਂ ਵੀ ਇੱਥੇ ਕੰਮ ਆਏ ਸੀ ਤੇ ਮੈਂ ਕਿਹਾ ਚੱਲ ਘਰੋਂ ਹੋ ਜਾਨੀ ਆ ਇੱਕ ਵਾਰੀ।
ਕੋਈ ਗੱਲ ਨਹੀਂ ਦੀਦੀ, ਤੁਸੀਂ ਬੈਠੋ, ਆ ਜਾਣਾ ਮੰਮੀ ਨੇ।
ਬਹਿ ਜਾਓ ਤੁਸੀਂ, ਬਹਿ ਜਾਓ ਭਾਬੀ।
ਬਸ ਭਾਜੀ, ਮੈਂ ਨਾ ਖਲਾਰਾ ਜਿਹਾ ਪਾ ਕੇ ਬੈਠੀ ਜੇ, ਅਲਮਾਰੀ ਅਲਮੂਰੀ ਡਈ ਸੀ ਸੈੱਟ ਕਰਨ, ਹਜੇ ਤਾਂ ਰਸੋਈ ਵੀ ਸਾਰੀ ਕਰਨ ਵਾਲੀ ਆ ਤੇ ਮੈਂ ਫਿਰ ਕਰ ਹੀ ਲਵਾਂ।
ਕਰ ਲੈਣਾ ਸੀ ਨਾ ਰਸੋਈ ਦਾ ਫਿਰ। ਤੁਹਾਨੂੰ ਪਤਾ ਮੰਮੀ ਠੰਡ 'ਚ ਰਸੋਈ ਦਾ ਕਰਦੇ ਰਹਿੰਦੇ ਹੋਣੇ, ਤੁਸੀਂ ਇਦਾਂ ਲੱਗੇ ਰਹਿੰਦੇ ਹੋਣੇ ਆ, ਤਾਂ ਕਰਕੇ ਉਹ ਬਿਮਾਰ ਹੋ ਗਏ ਆ ਠੰਡ 'ਚ।
ਨਹੀਂ ਨਹੀਂ ਦੀਦੀ, ਅਲਮਾਰੀਆਂ ਰੋਜ਼ ਥੋੜਾ ਕਰਦੀ ਆ, ਕਿਤੇ ਹਫ਼ਤੇ ਬਾਅਦ ਅਲਮਾਰੀਆਂ ਸੈੱਟ ਕਰਦੀ ਆ ਮੈਂ। ਤੇ ਮੰਮੀ ਜੀ ਕੋਲੋਂ ਤੇ ਮੈਂ ਕੋਈ ਕੰਮ ਕਰਾਉਂਦੀ ਨਹੀਂ। ਤੁਸੀਂ ਕਿੰਨੇ ਦਿਨ ਤੇ ਰਹਿ ਕੇ ਗਏ ਹੋ, ਵੇਖਿਆ ਹੀ ਆ। ਮੰਮੀ ਜੀ ਤੇ ਕੱਖ ਭੰਨ ਕੇ ਦੋਹਰਾ ਨਹੀਂ ਕਰਦੇ, ਸਾਰਾ ਕੰਮ ਮੈਂ ਹੀ ਕਰਦੀ ਆ ਘਰ ਦਾ। ਉਹਨਾਂ ਨੇ ਕਾਹਦੇ ਪਾਣੀ 'ਚ ਹੱਥ ਪਾਉਣੇ, ਦੱਸ?
ਹਾਂ ਹਾਂ, ਤੁਸੀਂ ਕਰਦੇ ਹੋ ਸਾਰਾ ਕੁਛ, ਕਰਦੇ ਹੀ ਰਹਿੰਦੇ ਆ ਕੁਛ ਨਾ ਕੁਛ। ਉਹੀ ਉਹੀ ਸੱਸ ਮਾਂ ਦਾ ਨਾਂ ਹੀ ਨਹੀਂ ਕੋਈ, ਜੋ ਮਰਜ਼ੀ ਕਰਦੀਆਂ ਰਹਿਣ ਘਰ 'ਚ। ਬੰਦਾ ਧੁੱਪ ਧੱਪ ਲੱਗੀ ਹੋਵੇ ਤੇ ਇਹੋ ਜਿਹੇ ਕੰਮ ਤਾਂ ਕਰਦਾ ਵਾ ਉਦੋਂ। ਹੁਣ ਬੰਦਾ ਨਾਲੇ ਉਹ ਇਕੱਲੇ ਗਏ ਆ ਦਵਾਈ ਲੈਣ ਕਿ ਵੀਰਾ ਗਿਆ ਨਾਲ?
ਨਹੀਂ ਨਹੀਂ ਦੀਦੀ, ਉਹ ਤੇ ਕੰਮ ਤੇ ਗਏ ਨੇ ਅਮਨ। ਤੁਹਾਨੂੰ ਪਤਾ ਹੀ ਆ, ਜੇ ਇੱਕ ਦਿਨ ਵੀ ਕੰਮ ਤੇ ਨਾ ਜਾਣ ਤੇ ਤੁਹਾਨੂੰ ਪਤਾ ਮੈਡਮ ਅੱਗੋਂ ਗੁੱਸੇ ਹੁੰਦੀ ਆ।
ਅਤੇ ਤੁਸੀਂ ਚੱਲ ਜਾਂਦੇ ਨਾਲ ਉਹਨਾਂ ਨੂੰ। ਵੇਖ ਲਓ ਹੁਣ, ਫਿਰ ਤੁਸੀਂ ਕਹਿੰਦੇ ਜੇ ਤੇਰਾ ਕਸੂਰ ਆ। ਹੁਣ ਮੰਮੀ ਕੱਲੀ ਭੇਜ ਦਿੱਤੀ ਉੱਥੇ।
ਤੇ ਉਹ ਅਮਨ ਨੂੰ ਕੰਮ ਹੋਊਗਾ ਕਿ ਚੱਲ ਗਿਆ ਹੋਊਗਾ ਫਿਰ।
ਦੀਦੀ, ਮੈਂ ਹੁਣ ਘਰ ਦਾ ਕਰਾਂ ਕਿ ਬਾਹਰ ਦਾ ਕਰਾਂ, ਦੱਸੋ? ਤੁਸੀਂ ਕਹਿ ਤੇ ਦਿੰਦੇ ਜੇ ਸੌਖੇ ਜਿਹੇ ਮੂੰਹ ਨਾਲ।
ਤੇ ਘਰ ਨੂੰ ਕੀ ਹੋ ਚੱਲਿਆ ਸੀ? ਵੀ ਬਾਹਰੋਂ ਲੌਕ ਲਾਉਂਦੇ, 2 ਮਿੰਟ ਤੇ ਦਵਾਈ ਲੈਣ ਨਾਲ ਚੱਲ ਜਾਂਦੀ।
ਚੱਲ ਕੋਈ ਨਹੀਂ, ਜਾ ਸ਼ੰਮੀ ਚਾਹ ਲਿਆ ਤੂੰ, ਚਾਹ ਤੇ ਪੀਏ, ਠੰਡ ਲੱਗਣ ਦੀ।
ਚਲੋ ਆ ਜਾਓ, ਡਰਾਇੰਗ ਰੂਮ 'ਚ ਚਾਹ ਬਣ ਗਈ ਆ।
ਅਸੀਂ ਦੱਸ ਕਿਤੇ ਪ੍ਰਾਹੁਣੇ ਆ ਡਰਾਇੰਗ ਰੂਮ 'ਚ, ਇੱਥੇ ਚਾਹ ਲਿਆ ਦਿੰਦੀ ਦੋ ਕੱਪ। ਆ ਵੇਖ ਲਓ ਹੁਣ, ਕਦੋਂ ਦੀ ਚਾਹ ਪਿਆ ਕੇ ਸਾਨੂੰ ਤੇ ਗਾਂਹ ਗਈ ਆ, ਤੇ ਹੈਗਾ ਕੋਈ ਰੋਟੀ ਪਾਣੀ ਦਾ ਫਿਕਰ? ਕਿਸੇ ਨੇ ਰੋਟੀ ਵੀ ਖਾਣੀ ਆ।
ਕੋਈ ਨਹੀਂ, ਉਹ ਕੰਮ 'ਚ ਲੱਗੀ ਆਪਣੇ, ਕਰ ਲੈਂਦੇ ਸਾਨੂੰ ਕੰਮ।
ਮੁੜ ਕੇ ਤੁਸੀਂ ਘਰ ਜਾ ਕੇ ਕਹਿਣਾ ਵਾ ਕਿ ਭੁੱਖਾ ਮੈਨੂੰ ਲੈ ਆਈ ਆ ਫਿਰ ਇੱਧਰ। ਮੈਂ ਵੇਖ ਕੇ ਆਉਣੀ ਆ ਕੀ ਕਰਨ ਡਈ ਆ, ਬਣਾਉਂਦੀ ਕੋਈ ਰੋਟੀ ਰਾਟੀ ਕਿ ਨਹੀਂ।
ਜਾ ਵੇਖਿਆ।
ਭਾਬੀ।
ਹਾਂਜੀ ਦੀਦੀ।
ਹੁਣ ਤੂੰ ਆ ਕੱਪੜੇ ਕੁਪੜੇ ਕਰੀ ਜਾਣੇ ਆ ਬਸ, ਕੋਈ ਰੋਟੀ ਪਾਣੀ ਦਾ ਫਿਕਰ ਹੈਗਾ ਵਾ ਕਿ ਤੇਰੇ ਭਾਜੀ ਆਏ ਹੋਏ ਆ, ਕਦੋਂ ਦੇ ਹੀ ਆਏ ਆ, ਚਾਹ ਪਿਆ ਕੇ ਤੂੰ ਬੋੜੀ ਨਹੀਂ ਮੁੜ ਕੇ।
ਦੀਦੀ, ਮੈਂ ਸੋਚਿਆ ਤੁਸੀਂ ਹੁਣੇ ਤੇ ਚਾਹ ਪੀਤੀ ਆ, ਤੇ ਕੋਈ ਗੱਲ ਨਹੀਂ, ਸਬਜ਼ੀਆਂ ਵਾਧੂ ਪਈਆਂ ਫਰਿੱਜ 'ਚ, ਆਪਾਂ ਕੱਟ ਲੈਨੇ ਹੱਥੋਂ ਹੱਥੀ। ਤੁਸੀਂ ਜਾਓ ਗੋਭੀ ਕੱਟੋ ਜਾ ਕੇ ਤੇ ਮੈਂ ਹੁਣੇ ਆਈ। ਆਟਾ ਗੁੱਝਾ ਪਿਆ ਵਾ, ਮੈਂ ਉਸੇ ਵੇਲੇ ਫੁਲਕੇ ਲਾ ਦੇਣੇ ਦੀਦੀ, ਇਹ ਕਿਹੜੀ ਗੱਲ ਆ?
ਆ ਚੰਗੀ ਗੱਲ ਆ, ਆਣ ਕੇ ਮੈਂ ਆਪੇ ਇੱਥੇ ਸਬਜ਼ੀ ਭਾਜੀ ਕੱਟਾਂ ਤੇ ਧਰਾਂ ਤੇ ਫਿਰ ਮੈਂ ਰੋਟੀ ਖਾਵਾਂ, ਹਨਾ?
ਦੀਦੀ, ਤੁਸੀਂ ਬੈਠੇ ਦੱਸ ਕੀ ਹੋ ਚੱਲਿਆ ਵਾ ਜੇ ਲਾਗੋਂ ਸਬਜ਼ੀ ਕੱਟ ਦੋਗੇ? ਤੁਹਾਨੂੰ ਤੇ ਪਤਾ ਹੀ ਆ ਮੈਂ ਕਿੰਨਾ ਮੇਰਾ ਖਲਾਰਾ ਕੱਪੜਿਆਂ ਦਾ ਪਿਆ ਵਾ, ਰਸੋਈ ਮੇਰੀ ਉਦਾਂ ਹੀ ਭਾਂਡਿਆਂ ਨਾਲ ਹਜੇ ਭਰੀ ਪਈ ਆ।
ਜੇ ਸ਼ੰਮੀ ਚਾਹਵੇਂ ਨਾ ਤੂੰ ਕਿ ਕੱਪੜੇ ਇੱਥੇ ਦੇ ਇੱਥੇ ਕਿਤੇ ਨਹੀਂ ਚੱਲ ਚੱਲੇ, ਤੇ ਬੰਦਾ ਰੋਟੀ ਪਾਣੀ ਬਣਾ ਕੇ ਖਵਾ ਕੇ ਪ੍ਰਾਹੁਣਿਆਂ ਨੂੰ ਫਿਰ ਵੀ ਆ ਕੰਮ ਕਰ ਸਕਦਾ ਵਾ, ਪਰ ਨਾ ਵਿੱਚੋਂ ਵੀ ਆਪੇ ਬਣਾਵੇ ਤੇ ਖਾਵੇ।
ਨਹੀਂ ਨਹੀਂ ਦੀਦੀ, ਇਦਾਂ ਦੀ ਗੱਲ ਨਹੀਂ, ਮੈਂ ਬਸ ਇਹੋ ਹੀ ਕਹਿਣ ਡਈ ਆ ਕਿ ਫਰਿੱਜ ਚੋਂ ਗੋਭੀ ਬਾਹਰ ਕੱਢੋ, ਬਸ ਥੋੜਾ ਕੱਟੋ ਤੇ ਮੈਂ ਆ ਜੰਨੀ ਆ, ਫੁਲਕੇ ਮੈਂ ਹੀ ਲਾਉਂਗੀ। ਜੇ ਸਬਜ਼ੀ ਕੱਟ ਵੀ ਦੋਗੇ ਤੇ ਕੀ ਹੋ ਚੱਲਿਆ ਦੀਦੀ, ਤੁਹਾਡਾ ਆਪਣਾ ਹੀ ਤੇ ਘਰ ਆ।
ਹੋ ਕੁਛ ਨਹੀਂ ਚੱਲਿਆ।
ਮੰਮੀ ਜੀ ਹੁੰਦੇ ਤੇ ਉਹਨਾਂ ਨੇ ਕਰਾ ਦੇਣਾ ਸੀ ਨਾਲ, ਪਰ ਤੁਹਾਨੂੰ ਪਤਾ ਉਹ।
ਉਹ ਹੁਣੇ ਤੂੰ ਇੱਥੇ ਆਖਿਆ ਕਿ ਮੰਮੀ ਜੀ ਕੁਛ ਕਰਾਉਂਦੇ ਹੀ ਨਹੀਂ, ਆ ਗਈ ਕਿ ਨਾ ਉੱਥੇ ਹੀ ਫਿਰ ਲੈਣ ਤੇ ਕਿ ਮੰਮੀ ਜੀ ਹੁੰਦੇ ਆਪੇ ਕਰਦੇ ਇੱਥੇ ਰਸੋਈ ਦਾ ਆ, ਮਹਾਰਾਣੀ ਜੀ ਇੱਥੇ ਅੰਦਰ ਬਹਿ ਕੇ ਆਰਾਮ ਨਾਲ ਨਿੱਘੇ ਥਾਂ ਤੇ ਕੱਪੜੇ ਕੁਪੜੇ ਤਹਿ ਲਾਉਂਦੀ।
ਦੀਦੀ, ਤੁਹਾਨੂੰ ਕੀ ਲੱਗਦਾ ਵਾ ਇਹ ਜਿਹੜੇ ਮੈਂ ਕੰਮ ਕਰਨ ਡਈ ਆ ਫਾਲਤੂ ਆ? ਦੱਸੋ।
ਇਹ ਫਾਲਤੂ ਹੀ ਆ। ਜਦੋਂ ਰਸੋਈ ਦਾ ਕੰਮ ਪਿਆ ਨਾ ਕੋਈ, ਤੇ ਉਦੋਂ ਇਹ ਕੰਮ ਤੇ ਉਦੋਂ ਹੁੰਦੇ ਆ ਕਿ ਜਦੋਂ ਆਪਾਂ ਬਿਲਕੁਲ ਫ੍ਰੀ ਆ, ਚਲੋ ਅੱਜ ਅਲਮਾਰੀ ਸਾਫ਼ ਕਰ ਲਈਏ। ਜਦੋਂ ਪਤਾ ਵਾ ਕਿ ਪ੍ਰਾਹੁਣੇ ਆਣ ਕੇ ਬੈਠੇ, ਮੈਂ ਇਕੱਲੀ ਹੋਵਾਂ ਗੱਲ ਕੋਈ ਹੋਰ ਆ, ਪਰ ਹੁਣ ਤੇਰਾ ਭਾਜੀ ਵੀ ਨਾਲ ਆਏ ਹੋਏ ਆ।
ਦੀਦੀ, ਮੈਂ ਸਮਝਦੀ ਪਈ ਆ ਭਾਜੀ ਆਏ ਨੇ, ਮੈਂ ਹੁਣੇ ਤੇ ਤੁਹਾਨੂੰ ਚਾਹ ਪਿਆਈ ਆ, ਮੈਂ ਰੋਟੀ ਖਵਾ ਕੇ ਹੀ ਤੁਹਾਨੂੰ ਭੇਜਾਂਗੀ। ਮੈਂ ਤੇ ਕਹਿਣ ਡਈ ਸਬਜ਼ੀ ਕੱਢੋ, ਮੈਂ ਆ ਗਈ। ਤੁਸੀਂ ਤੇ ਐਵੇਂ ਖਾਮਖਾ ਹੀ ਲੜਨ ਦੇ ਜੇ, ਬਸ ਬਹਾਨੇ ਲੱਭਦੇ ਜੇ ਲੜਨ ਦੇ ਤੁਸੀਂ ਤੇ।
ਮੈਨੂੰ ਕੀ ਲੋੜ ਆ ਸ਼ੰਮੀ ਲੜਨ ਦੀ? ਕੱਟ ਲੈਨੀ ਮੈਂ ਸਬਜ਼ੀ, ਧਰ ਲੈਨੀ ਆਪੇ।
ਪਤਾ ਨਹੀਂ ਦੀਦੀ ਤੇ ਬਹਾਨੇ ਹੀ ਲੱਭਦੇ ਲੜਨ ਦੇ। ਚੱਲ ਰਹਿਣ ਦੇ ਮਣਾ, ਪਹਿਲੇ ਸਬਜ਼ੀ ਬਣਾ ਲਾ।
ਆਰਾਮ ਨਾਲ ਆਪਣੇ ਕੱਪੜੇ ਡਈ ਆ ਪ੍ਰੈਸ ਕਰ। ਆ ਵੇਖਣ ਡਏ ਜੇ ਹੁਣ, ਆਰਾਮ ਨਾਲ ਆਪਣੇ ਅੰਦਰ ਬੈਠੀ ਆ, ਕੱਪੜੇ ਪ੍ਰੈਸ ਕਰਨ ਡਈ ਆ, ਤੈਅ ਕਰਨ ਡਈ ਆ, ਅਲਮਾਰੀ ਸੈੱਟ ਕਰਨ ਡਈ ਆ। ਹੈਂ, ਇਹਨੂੰ ਹੈਗਾ ਫਿਕਰ ਕੋਈ ਰੋਟੀ ਪਾਣੀ ਦਾ? ਅੱਜ ਹੁਣ ਮੇਰੀ ਮਾਂ ਇੱਥੇ ਹੁੰਦੀ ਤੇ ਮੈਨੂੰ ਏਦਾਂ ਸਾਨੂੰ ਹੁੰਦੀ ਕਿ ਅੱਜ 2 ਘੰਟੇ ਹੋ ਗਏ ਅਸੀਂ ਏਦਾਂ ਹੀ ਬੈਠੇ ਹੁੰਦੇ। ਆਹ ਕੁਛ ਹੁੰਦਾ ਮਾਵਾਂ ਤੋਂ ਬਗੈਰ।
ਉਹ ਚੱਲ ਕੋਈ ਨਹੀਂ ਯਾਰ, ਏਦਾਂ ਕਿਉਂ ਕਰਦੀ ਏਂ? ਉਹ ਵਿਚਾਰੀ ਕੰਮ ਹੀ ਕਰਨ ਡਈ ਆਪਣਾ, ਤੇ ਤੂੰ ਮਾੜਾ ਮੋਟਾ ਕਰ ਲਾ ਨਾਲ, ਤੂੰ ਸਬਜ਼ੀ ਭਾਜੀ ਕੱਟ ਲਾ।
ਤੁਹਾਡੇ ਤਾਂ ਪਤਾ ਨਹੀਂ ਕੀ ਸਿਰ ਚ ਉਹਨੇ ਧੂੜਿਆ ਵਾ, ਉਹਦੇ ਖਿਲਾਫ ਤਾਂ ਤੁਸੀਂ ਕੁਛ ਸੁਣਨਾ ਹੀ ਨਹੀਂ ਚਾਹੁੰਦੇ।
ਉਹ ਯਾਰ ਕੁਛ ਨਹੀਂ ਧੂੜਿਆ, ਮੈਨੂੰ ਦਿਸਣ ਡਿਆ ਵੀ ਕੰਮ ਹੀ ਕਰਨ ਡਈ ਆਪਣਾ, ਤੇ ਤੂੰ ਕਰ ਲੇਂਗੀ ਨਾਲ, ਕਿਤੇ ਘਸ ਨਹੀਂ ਚੱਲੀ। ਕੱਟ ਲਾ ਸਬਜ਼ੀ।
ਮੈਨੂੰ ਇੱਕ ਗੱਲ ਦੱਸੋ ਤੁਸੀਂ, ਹੁਣ ਦੀਦੀ ਉੱਥੇ ਆਉਣ ਤੇ ਮੈਂ ਅਲਮਾਰੀਆਂ ਸੈੱਟ ਕਰਨ ਡਈ ਜਾਂ ਕਿੱਦਾਂ, ਮੇਰਾ ਆਪਣਾ ਫਰਜ਼ ਨਹੀਂ ਬਣਦਾ ਕਿ ਮੈਂ ਰੋਟੀ ਪਾਣੀ ਉਹਨਾਂ ਨੂੰ ਖਵਾਵਾਂ ਬਣਾ ਕੇ?
ਉਹ ਯਾਰ ਤੈਨੂੰ ਨਹੀਂ ਪਤਾ, ਹਰ ਬੰਦੇ ਦਾ ਨਾ ਆਪਣਾ ਆਪਣਾ ਹਿਸਾਬ ਹੁੰਦਾ। ਕੋਈ ਨਹੀਂ, ਕਰ ਲੈਂਦੀ ਨਾਲ ਉਹ ਵੀ, ਹੁਣ ਕੱਪੜੇ ਤੈਅ ਕਰ ਲੈਂਦੇ, ਫਿਰ ਕਰ ਲੂਗੀ ਤੇਰੇ ਨਾਲ।
ਕੋਈ ਨਹੀਂ, ਮੈਂ ਆਪ ਹੀ ਰੋਟੀ ਪਾਣੀ ਬਣਾ ਕੇ ਤੁਹਾਡੇ ਲਈ ਲੈ ਆਉਣੀ ਆ, ਠੀਕ ਆ? ਫਿਰ ਤੇ ਖੁਸ਼ ਹੋ ਨਾ?
ਐਵੇਂ ਗੁੱਸਾ ਕਰਦੀ ਰਹਿੰਦੀ ਹੈ। ਵਿਮਲ, ਤੂੰ ਕਰ ਰੋਟੀ ਪਾਣੀ ਤਿਆਰ ਉਹਦੇ ਨਾਲ, ਤੇ ਮੈਂ ਯਾਰ ਹੋ ਕੇ ਆਇਆ ਇੱਥੋਂ ਯਾਰ ਕਿਸੇ ਵੇਲੇ ਕੰਮ ਥੋੜਾ ਜਿਹਾ।
ਕਿੱਥੇ ਚੱਲੇ ਹੁਣ ਤੁਸੀਂ?
ਉਹ ਮੈਨੂੰ ਫੋਨ ਆਇਆ ਸੀ ਕਿਸੇ ਦਾ, ਮੈਂ ਕਿਸੇ ਨੂੰ ਮਿਲਣਾ ਵਾ ਤੇ ਮਿਲ ਕੇ ਆ ਗਿਆ ਮੈਂ। ਚਲੋ ਆ ਗਿਆ, ਅੱਧੇ ਘੰਟੇ ਤੱਕ ਆ ਗਿਆ ਮੈਂ।
ਵੇਖ ਲਾ ਹੁਣ, ਰੋਟੀ ਪਾਣੀ ਖਾਧੀ ਬਗੈਰ ਹੀ ਚੱਲ ਗਏ ਆ। ਬਿਲਕੁਲ ਜਿੰਨੀ ਸ਼ਰਮ ਨਹੀਂ ਹੈਗੀ ਕਿਤੇ।
ਦੇ ਦਾਂ ਭਾਜੀ ਨੂੰ ਫੁਲਕਾ ਹੁਣ। ਦੀਦੀ ਆ ਗਏ? ਆ ਫੁਲਕਾ ਦੇ ਦਿਓ ਭਾਜੀ ਨੂੰ।
ਭਾਜੀ ਤੇਰੇ ਚੱਲ ਗਏ ਆ 5 ਮਿੰਟ ਲਈ ਕਿਤੇ ਕੰਮ, ਕੋਈ ਨਹੀਂ, ਆਉਂਦੇ ਆ ਤੇ ਫਿਰ ਦੇ ਦਿੰਨੀ ਆ।
ਅੱਛਾ, ਤੁਸੀਂ ਖਾ ਲਓ ਫਿਰ ਦੀਦੀ।
ਨਹੀਂ, ਮੈਂ ਨਹੀਂ ਹਜੇ ਖਾਣੀ, ਉਹ ਆਉਣਗੇ ਫਿਰ ਇਕੱਠੇ ਹੀ ਖਾ ਲਾਂਗੇ।
ਠੀਕ ਹੈ।
ਮੇਰੀ ਭਾਬੀ, ਇੱਕ ਗੱਲ ਸੁਣ ਲਓ ਧਿਆਨ ਨਾਲ।
ਹਾਂਜੀ।
ਅੱਗੇ ਤੇ ਭਾਜੀ ਬੈਠੇ ਹੋਏ ਸੀ ਤੇਰੇ, ਤੇ ਮੈਂ ਤਾਂ ਕਰਕੇ ਕੋਈ ਗੱਲ ਨਹੀਂ ਕੀਤੀ। ਹੁਣ ਨਾ ਮੇਰੀ ਗੱਲ ਸੁਣ ਲਓ ਕਿ ਮੰਮੀ ਨੂੰ ਨਾ ਕੰਮ ਕੁਮ ਘੱਟ ਲਾਇਆ ਕਰੋ ਤੇ ਉਹ ਠੰਡ ਨਾ ਉਹਨਾਂ ਨੂੰ ਲੱਗ ਜੇ। ਤੁਹਾਨੂੰ ਪਤਾ ਕਿੰਨੀ ਠੰਡ ਆ ਬਾਹਰ।
ਕਹਿ ਲਈਆਂ ਆਪਣੀਆਂ, ਮੈਂ ਵੀ ਤਾਂ ਹੀ ਚੁੱਪ ਸੀ ਕਿ ਭਾਜੀ ਬੈਠੇ ਸੀ। ਦੀਦੀ, ਮੇਰੀ ਸੁਣੋ ਗੱਲ, ਮੰਮੀ ਕਿੰਨਾ ਕੁ ਕੰਮ ਕਰਦੇ ਘਰ ਦਾ? ਪਹਿਲੇ ਤਾਂ ਮੈਨੂੰ ਇਹ ਦੱਸ ਦਿਓ, ਤੁਹਾਡੇ ਸਾਹਮਣੇ ਜੂਠੇ ਭਾਂਡੇ ਵੀ ਚੁੱਕ ਕੇ ਉਹ ਰਸੋਈ 'ਚ ਨਹੀਂ ਰੱਖਦੇ, ਉਦਾਂ ਭਾਵੇਂ ਬੈਠੇ ਰਹਿਣ ਸਾਰਾ ਦਿਨ। ਜੇ ਉਹਨਾਂ ਨੂੰ ਠੰਡ ਲੱਗ ਗਈ ਆ, ਇਹ ਵੀ ਮੇਰਾ ਕਸੂਰ ਆ? ਮੈਂ ਡਾਕਟਰ ਆ? ਮੈਨੂੰ ਕੀ ਪਤਾ ਕਿੱਦਾਂ ਲੱਗ ਗਈ ਆ? ਕੱਪੜੇ ਵੀ ਉਹਨਾਂ ਨੇ ਪਾਏ ਹੁੰਦੇ ਆ, ਕੰਮ ਮੈਂ ਉਹਨਾਂ ਕੋਲ ਕੋਈ ਕਰਾਉਂਦੀ ਨਹੀਂ। ਹੁਣ ਠੰਡ ਤੇ ਹੈਗੀ ਆ, ਸਭ ਨੂੰ ਲੱਗਣ ਡਈ ਆ, ਇਹਦੇ 'ਚ ਮੇਰਾ ਕਸੂਰ ਕਿੱਥੋਂ ਆ ਗਿਆ?
ਭਾਬੀ, ਉਹ ਨਿਆਣੇ ਤੇ ਹੈ ਨਹੀਂ ਆ ਕਿ ਬਾਹਰ ਖੇਡਣ ਚਲ ਗਏ ਗਲੀ 'ਚ ਕਿ ਉਹਨਾਂ ਨੂੰ ਠੰਡ ਲੱਗ ਗਈ। ਜੇ ਉਹ ਰਜਾਈ 'ਚ ਹੀ ਰਹਿੰਦੇ ਆ ਤੇ ਫਿਰ ਠੰਡ ਕਿੱਦਾਂ ਲੱਗ ਗਈ? ਅਕਸਰ ਤੇ ਕੋਈ ਕੰਮ ਪਾਣੀ 'ਚ ਕਰਦੇ ਆ ਤੇ ਫੇਰ ਹੀ ਆ ਨਾ। ਸਿਆਣਾ ਸਰੀਰ ਆ, ਤੁਹਾਨੂੰ ਪਤਾ ਝੱਟ ਠੰਡ ਲੱਗ ਜਾਂਦੀ ਆ।
ਦੀਦੀ, ਆਪਣੇ ਸਹੁਰੇ ਕਿੰਨੇ ਦਿਨ ਰਹਿੰਦੇ ਜੇ ਤੁਸੀਂ?
ਸਹੁਰੇ ਤੁਸੀਂ ਰਹਿੰਦੇ ਜੇ 8 ਦਿਨ ਤੇ ਪੇਕੇ ਰਹਿੰਦੇ ਜੇ 10 ਦਿਨ। ਇਸ ਕਰਕੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਮੰਮੀ ਇੱਥੇ ਕਿੰਨਾ ਕੁ ਹੱਥ ਹਿਲਾਉਂਦੇ ਆ। ਲੱਗੀ ਸਮਝ?
ਤੇਰਾ ਕਹਿਣ ਦਾ ਮਤਲਬ ਕੀ ਆ?
ਐਵੇਂ ਨਜਾਇਜ਼ ਮੇਰੇ ਦੁਆਲੇ ਨਾ ਹੋ। ਇਹ ਚੀਜ਼ਾਂ ਤੁਸੀਂ ਮੇਰੇ ਨਾਲ ਬਹੁਤ ਕਰ ਲਈਆਂ, ਹੁਣ ਛੱਡ ਦਿਓ ਇਹ ਚੀਜ਼ਾਂ, ਮੈਂ ਬਰਦਾਸ਼ਤ ਨਹੀਂ ਜੇ ਕਰਨੀਆਂ। ਮੰਮੀ ਜੀ ਆਉਣਗੇ, ਉਹਨਾਂ ਨਾਲ ਕਰ ਲਿਓ ਗੱਲ ਜਿਹੜੀ ਕਰਨੀ ਆ।
ਤੇ ਮੈਂ ਵੀ ਆਹ ਗੱਲ ਬਰਦਾਸ਼ਤ ਨਹੀਂ ਕਰਨੀ। ਜੇ ਮੇਰੀ ਮਾਂ ਨੂੰ ਹੁਣ ਕਿਤੇ ਠੰਡ ਲੱਗੀ ਜਾਂ ਉਹ ਬਿਮਾਰ ਹੋਏ, ਉਹ ਸਾਰਾ ਤੇਰਾ ਕਸੂਰ ਹੋਊਗਾ ਫਿਰ।
ਆਪਣੀ ਮਾਂ ਨੂੰ ਮਾੜੀ ਜਿਹੀ ਖਾਂਸੀ ਲੱਗ ਗਈ ਤੇ ਨਾਲ ਹੀ ਜਾਨ ਨਿਕਲ ਗਈ। ਮੇਰੇ ਨਾਲ ਕੀ ਕੀਤਾ ਸੀ ਤੁਸੀਂ? ਉੱਥੇ ਮੇਰੀ ਮਾਂ ਇੰਨੇ ਦਿਨ ਬਿਮਾਰ ਪਈ ਰਹੀ, ਮੈਨੂੰ ਵੇਖਣ ਨੂੰ ਤਰਸਦੀ ਰਹੀ, ਮੇਰੇ ਨਾਲ ਗੱਲ ਕਰਨ ਨੂੰ ਰੋਂਦੀ ਰਹੀ। ਤੁਸੀਂ ਮੈਨੂੰ ਐਂਡ ਵੇਲੇ ਵੀ ਨਹੀਂ ਉੱਥੇ ਜਾਣ ਦਿੱਤਾ। ਤੁਸੀਂ ਇੱਥੇ ਹੀ ਸੀ ਨਾ, ਇੱਕ ਵਾਰੀ ਵੀ ਤੁਸੀਂ ਮੰਮੀ ਜੀ ਨੂੰ ਇੰਨੀ ਗੱਲ ਕਹੀ ਆ ਕਿ ਮੰਮੀ ਜੀ, ਜਾ ਲੈਣ ਦਿਓ ਭਾਬੀ ਨੂੰ, ਆਪਣੀ ਮਾਂ ਨੂੰ ਮਿਲ ਲੇ? ਉਹ ਵੀ ਠੀਕ ਨਹੀਂ ਸੀ, ਉਹਨਾਂ ਦੇ ਅੰਦਰ ਵੀ ਜਾਨ ਸੀ। ਤੁਹਾਡੇ ਮੰਮੀ ਕੁਝ ਜ਼ਿਆਦਾ ਨਹੀਂ ਆ।
ਮੇਰੀ ਇੱਕ ਗੱਲ ਸੁਣ, ਤੂੰ ਇਹਦਾ ਇਹ ਮਤਲਬ ਤੇ ਨਹੀਂ ਕਿਤੇ ਮੇਰੀ ਮਾਂ ਤੋਂ ਆਹ ਬਦਲੇ ਲੈਣ ਡਈ ਆ? ਜਦੋਂ ਤੈਨੂੰ ਇੱਕ ਵਾਰੀ ਕਹਿ ਤਾ, ਜਿਹੜੀ ਗੱਲ ਹੋ ਗਈ ਹੋ ਗਈ, ਹੁਣ ਤੂੰ ਬਾਰ-ਬਾਰ ਉਹੀ ਘੋੜੀਆਂ ਗਾਉਣ ਲੱਗ ਪੈਂਦੀ ਆ।
ਦੀਦੀ, ਤੁਹਾਡੇ ਲਈ ਬੜਾ ਸੌਖਾ ਇਹ ਕਹਿਣਾ ਵੀ ਜਿਹੜੀ ਗੱਲ ਹੋ ਗਈ ਉਹ ਹੋ ਗਈ। ਆਪਣੀ ਮਾਂ ਨੂੰ ਮਾੜੀ ਜਿਹੀ ਖੰਘ ਕੀ ਲੱਗੀ, ਨਾਲ ਹੀ ਜਾਨ ਨਿਕਲਣ ਡਈ ਤੁਹਾਡੀ। ਏਦਾਂ ਹੀ ਉਹ ਮੇਰੀ ਵੀ ਮਾਂ ਸੀ, ਮੈਨੂੰ ਵੀ ਉਹਨੇ ਜਨਮ ਦਿੱਤਾ ਸੀ, ਮੈਂ ਵੀ ਉਹਦੀਆਂ ਆਂਦਰਾਂ ਸੀ। ਲੱਗੀ ਸਮਝ?
ਸਾਨੂੰ ਵੀ ਦੁੱਖ ਆ।
ਏਦਾਂ ਦੁੱਖ ਲੱਗਦਾ ਜੇ, ਜਿੱਦਾਂ ਹੁਣ ਦੁੱਖ ਲੱਗਣ ਡਿਆ ਨਾ, ਅਜੇ ਤੇ ਮਾੜਾ ਜਿਹੀ ਕੋਈ ਗੱਲ ਹੀ ਨਹੀਂ, ਏਦਾਂ ਦੁੱਖ ਲੱਗਦਾ ਜੇ ਆਪਣੀ ਮਾਂ ਦਾ। ਬਗਾਨੀਆਂ ਧੀਆਂ ਨੂੰ ਕੋਈ ਦੁੱਖ ਨਹੀਂ ਹੁੰਦਾ ਹੈ ਨਾ, ਸਿਰਫ ਆਪਣੀਆਂ ਧੀਆਂ ਨੂੰ ਹੀ ਦੁੱਖ ਹੁੰਦਾ ਵਾ। ਤੁਹਾਨੂੰ ਦੁੱਖ ਆ ਮੰਮੀ ਦਾ, ਮੈਂ ਤੇ ਤੁਹਾਡੇ ਵਾਸਤੇ ਬਗਾਨੀ ਆ। ਮੇਰੀ ਮਾਂ ਦਾ ਦੁੱਖ ਤੇ ਕੋਈ ਦੁੱਖ ਹੀ ਨਹੀਂ ਸੀ।
ਪਤਾ ਨਹੀਂ ਹੁਣ ਭਾਬੀ, ਤੇਰੇ ਤੋਂ ਤਾਂ ਗੱਲਾਂ ਤੋਂ ਕੋਈ ਜਿੱਤ ਹੀ ਨਹੀਂ ਸਕਦਾ। ਤੇਰਾ ਪਤਾ ਨਹੀਂ ਕੀ ਹਿਸਾਬ ਹੋ ਗਿਆ ਵਾ, ਜਿੰਨਾ ਤੂੰ ਪਹਿਲੇ ਬੋਲਦੀ ਨਹੀਂ, ਉਨਾ ਹੀ ਜ਼ਿਆਦਾ ਹੁਣ ਚਪੜ ਚਪੜ ਕਰਦੀ ਆ।
ਮੈਂ ਤੇ ਦੀਦੀ ਉਸ ਵੇਲੇ ਨੂੰ ਪਛਤਾਉਣੀ ਆ ਕਿ ਮੈਂ ਟਾਈਮ ਸਿਰ ਕਿਉਂ ਨਹੀਂ ਬੋਲੀ, ਮੈਂ ਇੰਨਾ ਲੇਟ ਕਿਉਂ ਹੋ ਗਈ ਤੁਹਾਡਾ ਮੁਕਾਬਲਾ ਕਰਨ ਨੂੰ। ਮੇਰੇ ਹੱਥੋਂ ਸਾਰਾ ਕੁਝ ਗਵਾਚ ਗਿਆ ਸਿਰਫ ਇੱਕ ਤੁਹਾਡੀ ਖਾਤਰ। ਸ਼ੁਕਰ ਕਰੋ ਕਿ ਮੈਂ ਇਸ ਘਰ 'ਚ ਰਹਿਣ ਡਈ ਆ ਤੇ ਤੁਹਾਨੂੰ ਸਾਰਿਆਂ ਨੂੰ ਬਰਦਾਸ਼ਤ ਕਰਨ ਡਈ ਆ। ਲੱਗੀ ਸਮਝ?
ਕੀ ਮਤਲਬ ਆ ਤੇਰਾ ਇਹ?
ਮਤਲਬ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੂਗਾ ਹੌਲੀ ਹੌਲੀ।
ਤੇਰੇ ਤੇ ਨਾ ਦਿਮਾਗ ਖਰਾਬ ਹੋ ਗਿਆ ਵਾ, ਹੋਰ ਨਹੀਂ ਕੋਈ ਗੱਲ ਹੈਗੀ। ਹੁਣ ਆਹ ਬਦਲੇ ਨਾ ਮੇਰੀ ਮਾਂ ਤੋਂ ਨਾ ਲੈ, ਮੇਰੀ ਮਾਂ ਠੀਕ ਰਹਿਣੀ ਚਾਹੀਦੀ ਆ, ਤੈਨੂੰ ਮੈਂ ਦੱਸ ਦਿੱਤਾ ਈ।
ਮੈਂ ਤੁਹਾਡੀ ਮਾਂ ਨਾਲ ਨਹੀਂ ਉਹ ਕੁਛ ਕਰਦੀ ਜੋ ਕੁਛ ਤੁਸੀਂ ਮੇਰੇ ਨਾਲ ਕੀਤਾ ਵਾ। ਤੁਸੀਂ ਕੀਤਾ ਹੈ ਨਾ, ਤਾਂ ਹੀ ਤੁਹਾਡੇ ਮਨ 'ਚ ਹੈਗਾ ਨਾ, ਤੁਹਾਡੇ ਮਨ 'ਚ ਤਾਂ ਹੀ ਹੈਗਾ ਵਾ ਨਾ ਕਿ ਇਹ ਬਦਲੇ ਨਾ ਲਵੇ। ਤੁਸੀਂ ਕੀਤਾ ਹੈ ਨਾ ਗਲਤ, ਆਪਣੇ ਦਿਲ ਕੋਲੋਂ ਪੁੱਛੋ।
ਅਸੀਂ ਕੁਛ ਨਹੀਂ ਕੀਤਾ। ਮੈਂ ਉਦੋਂ ਵੀ ਤੁਹਾਨੂੰ ਇਹ ਗੱਲ ਸਮਝਾਈ ਸੀ ਕਿ ਮੰਮੀ ਨੇ ਜਾਣਬੁੱਝ ਕੇ ਨਹੀਂ ਤੁਹਾਨੂੰ ਕਿ ਉੱਥੇ ਉਹਨਾਂ ਕੋਲ ਸਿਰਫ ਕੰਮ ਨਹੀਂ ਹੁੰਦਾ ਤਾਂ ਕਰਕੇ ਉਹ ਨਹੀਂ ਤੁਹਾਨੂੰ ਜਾਣ ਦਿੰਦੇ ਸੀ, ਬਸ।
ਅੱਛਾ, ਤੁਹਾਡੀ ਸੱਸ ਕੋ ਉੱਥੇ ਕਿੰਨਾ ਕੁ ਕੰਮ ਹੁੰਦਾ ਵਾ? ਭਾਜੀ ਨੇ ਸਾਰਾ ਦੁੱਖ ਸੁੱਖ ਫੋਲਿਆ ਮੇਰੇ ਨਾਲ। ਕਹਿੰਦੇ ਮੰਮੀ ਕੋ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ। ਨਾਲੇ ਭਾਜੀ ਨੇ ਕੀ ਮੈਨੂੰ ਦੱਸਣਾ, ਮੈਂ 20 ਵਾਰ ਵੇਖਿਆ ਵਾ, ਉਹ ਵਿਚਾਰੇ ਆਪ ਤਰਲੇ ਲੈਂਦੇ ਆ, ਕਹਿੰਦੇ ਘਰੇ ਨਹੀਂ ਟਿਕਦੀ ਏ। ਉਹਦੇ ਕੋਲ ਕਿਹੜਾ ਕੰਮ ਹੁੰਦਾ ਵਾ? ਤੁਸੀਂ ਚੌਥੇ ਦਿਨ ਸਾਰਾ ਬੈਗ ਚੁੱਕਦੇ ਜੇ ਤੇ ਇੱਥੇ ਆ ਜਾਂਦੇ ਜੇ। ਉਹ ਵੀ ਤਾਂ ਗੋਡੇ ਵਿਲਕ ਵਿਲਕ ਕੰਮ ਕਰਦੀ ਆ।
ਮੇਰਾ ਘਰ ਆ ਇਹ, ਮੈਂ ਜਦੋਂ ਮਰਜ਼ੀ ਆ ਜਾ ਸਕਦੀ ਆ। ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਵਾਲੀ?
ਤੇ ਮੇਰਾ ਕੀ ਸੀ ਉਹ? ਮੇਰਾ ਕੀ ਸੀ?
ਮੈਨੂੰ ਨਾ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ, ਮੇਰਾ ਸਿਰ ਨਾ ਖਾ ਜੇ ਮੈਂ 2 ਮਿੰਟ ਆ ਹੀ ਗਈ ਆ ਤੇ।
ਮੇਰਾ ਵੀ ਉਹ ਘਰ ਸੀ। ਜਦੋਂ ਝੂਠੇ ਪੈਂਦੇ ਹੋ ਨਾ, ਉਦੋਂ ਮੈਨੂੰ ਚੁੱਪ ਕਰਾਉਂਦੇ ਹੋ। ਇਸੇ ਕਰਕੇ ਮੈਂ ਕਹਿੰਨੀ ਮੈਨੂੰ ਨਾ ਛੇੜਿਆ ਕਰੋ। ਤੁਸੀਂ ਆਏ ਹੋ, ਚਾਹ ਪਾਣੀ ਪੀਓ, ਰੋਟੀ ਪਾਣੀ ਖਾਓ, ਬਸ ਇੰਨਾ ਬਹੁਤ ਆ। ਮੈਨੂੰ ਨਾ ਛੇੜਿਆ ਕਰੋ, ਮੇਰਾ ਦਿਮਾਗ ਖਰਾਬ ਨਾ ਕਰਿਆ ਕਰੋ।